ਸਤਿ ਸ਼੍ਰੀ ਅਕਾਲ ਜੀ। ਇਹ ਹੈ ਖੂਹ ਪਿੰਡ ਨੌਸ਼ਹਿਰਾ ਢਾਲਾ, ਬਿਲਕੁਲ ਪਾਕਿਸਤਾਨ ਦੇ ਨਾਲ ਸਟਿਆ ਹੋਇਆ ਭਾਰਤ ਦਾ ਆਖਰੀ ਪਿੰਡ, ਜਿੱਥੇ ਪੇਂਡੂ ਵਿਰਾਸਤੀ ਖੇਡਾਂ ਦੇ ਆਕਰਸ਼ਣ ਖੂਹ, ਜੋ ਕਿ ਬੈਲਾਂ ਦੁਆਰਾ ਚਲਾਇਆ ਜਾਂਦਾ ਸੀ, ਦੀ ਦੌੜਾਂ ਕਰਵਾਈਆਂ ਜਾਂਦੀਆਂ ਹਨ, ਉਸ ਦਾ ਇੱਕ ਆਕਰਸ਼ਕ ਦ੍ਰਿਸ਼। ਪਿੰਡ ਨੌਸ਼ਹਿਰਾ ਢਾਲਾ, ਭਾਰਤ ਦਾ ਆਖਰੀ ਪਿੰਡ, ਜੋ ਕਿ ਬਿਲਕੁਲ ਪਾਕਿਸਤਾਨ ਦੇ ਬਾਰਡਰ ਨਾਲ ਸਟਿਆ ਹੋਇਆ ਹੈ।